ਸਿੱਖੀ ਉੱਥੇ ਹੈ ਜਿੱਥੇ ਪ੍ਰੇਮ ਹੈ ਆਪਸ ਵਿੱਚ। ਜਿੱਥੇ ਪ੍ਰੇਮ ਨਹੀਂ ਹੈ, ਉੱਥੇ ਸਿੱਖੀ ਦੀ ਕਮੀ ਹੈ। ਜਿੱਥੇ ਪ੍ਰੇਮ ਹੈ, ਜਿਨ ਪ੍ਰੇਮ ਕੀਓ ਤਿਨ ਪ੍ਰਭ ਪਾਇਓ। ਓਏ ਭਗਤੀ ਦਾ ਕੁਛ ਵੀ ਨਹੀਂ ਕਰਨਾ, ਕੁਛ ਵੀ ਨਹੀਂ, ਪ੍ਰੇਮ ਹੀ ਕਰਨਾ। ਜਿਹਦੇ ਨਾਲ ਪ੍ਰਭ ਮਿਲ ਜਵੇ, ਜੇ ਤੁਹਾਨੂੰ ਪ੍ਰੇਮ ਕਰਨੇ ਤੇ ਪ੍ਰਭ ਮਿਲ ਜਵੇ, ਤੁਸੀਂ ਭਗਤੀ ਤੇ ਕਰਾਉਣਾ ਕੀ ਹੈ? ਪ੍ਰੇਮ ਕਰਨਾ ਹੀ ਭਗਤੀ ਹੈ ਸਾਡੇ ਇੱਕ ਦੂਜੇ ਨਾਲ। ਇਹ ਪ੍ਰੈਕਟੀਕਲ ਹੈ। ਸਿੱਖੀ ਪ੍ਰੈਕਟੀਕਲ ਜੀਵਨ ਦਾ ਨਾਮ ਹੈ। ਪੜ੍ਹ ਪੜ੍ਹ ਗੱਡੀ ਲਾਦੇ ਰਹੋ ਨਹੀਂ, ਜੇ ਪ੍ਰੈਕਟੀਕਲ ਨਹੀਂ ਹੋਏ ਤੇ ਫਿਰ ਤਾਂ ਪੜ੍ਹ ਪੜ੍ਹ ਗੱਡੀ ਲੱਦੀ ਹੈ। ਜੇ ਮੰਨਿਆ ਹੀ ਨਹੀਂ, ਮਨ 'ਚ ਭੈ ਨਹੀਂ ਬੈਠਿਆ, ਫਿਰ ਤਾਂ ਬਸ ਪੜ੍ਹੇ ਸੁਣੇ ਕਿਆ ਹੋਏ, ਦਸੈ ਜਨਮ ਮਿਲਿਆ ਸੋਏ। ਆਪਾਂ ਨੇ ਜੇ ਤਾਂ ਜੰਗ ਜਿੱਤਣੀ ਹੈ, ਜੇ ਤਾਂ ਜਿੱਤਣੀ ਹੈ ਛੇਤੀ, ਤਾਂ ਤਾਂ ਛੇਤੀ ਪ੍ਰੇਮ ਪੈਦਾ ਕਰ ਲਓ, ਜੇ ਹੌਲੀ ਹੌਲੀ ਜਿੱਤਣੀ ਹੌਲੀ ਹੌਲੀ ਕਰ ਲਓ। ਹੁਣ ਤੁਹਾਡੀ ਮਰਜ਼ੀ ਹੈ। ਇਹ ਹੈਗਾ ਮੰਨੇ ਕੀ ਗਤੀ ਕਹੀ ਨਾ ਜਾਏ। ਜੇ ਤਾਂ ਮੰਨ ਲਿਆ ਤੁਸੀਂ, ਅੱਜ ਲੱਕ ਬੰਨ੍ਹ ਲਿਆ ਵੀ ਪ੍ਰੇਮ ਕਰਨਾ ਇੱਕ ਦੂਜੇ ਨਾਲ, ਫਿਰ ਤਾਂ ਅੱਜੇ ਫਤਿਹ ਹੈ, ਫਤਿਹ ਹੈ ਫਿਰ ਅੱਜੇ।